ਕਿਵੇਂ ਲੁੱਟ ਦੀ ਘਟਨਾ ਕਿਵੇਂ ਵਾਪਰੀ, ਕਿਵੇਂ ਲੁਟੇਰੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੁਹਾਡੇ?
ਤੇ ਆ ਕੇ ਕਹਿੰਦੇ ਸੱਤਰ ਹਜ਼ਾਰ ਤੱਕ ਦੀ ਚੇਨ ਚਾਹੀਦੀ ਹੈ ਸਾਨੂੰ ਗੋਲਡ ਦੀ, ਜੋ ਡਿਸਪਲੇ 'ਚ ਪਈਆਂ ਸੀਗੀਆਂ ਮੈਂ ਦਿਖਾਤਾ। ਕਹਿੰਦੇ ਡਿਜ਼ਾਈਨ ਪਸੰਦ ਨਹੀਂ ਆਇਆ, ਕੋਈ ਹੋਰ ਦਿਖਾ ਦਿਓ, ਸੇਮ ਹੈ। ਮੈंने ਕਿਹਾ ਫਿਰ ਤੁਸੀਂ ਚਾਰ ਵਜੇ ਤੋਂ ਬਾਅਦ ਆ ਜਾਣਾ, ਬੇਟਾ ਵੀ ਤਦ ਤੱਕ ਆ ਜਾਏਗਾ। ਇੱਕ ਉਹਨਾਂ ਨੂੰ ਇਹ ਲੱਗਿਆ ਕਿ ਬੇਟਾ ਹੈ ਨਹੀਂ। ਉਹ ਜਿਵੇਂ ਮੈਂ ਲੋਕ ਖੋਲਿਆ, ਉਹਨਾਂ ਨੇ ਧੱਕਾ ਪਾ ਲਿਆ ਮੈਨੂੰ, ਅੰਦਰ ਹੀ ਘੇਰ ਲਿਆ। ਇੱਕ ਨੇ ਤਾਂ ਗਰਦਨ ਪਕੜ ਲਈ, ਪੂਰਾ ਦਬੋਚ ਲਿਆ ਇਸ ਨਾਲ ਐਦਾਂ, ਮੇਰਾ ਸਾਹ ਆਉਣਾ ਵੀ ਬੰਦ ਹੋ ਗਿਆ ਸੀ। ਦੂਸਰੇ ਨੇ ਬਾਜੂ ਪਕੜ ਲਈ, ਪਰ ਫਿਰ ਬੰਨਤਾ ਉਹਨਾਂ ਨੇ ਕੁਰਸੀ ਦੇ ਨਾਲ ਮੈਨੂੰ, ਰੱਸੇ ਦੇ ਨਾਲ ਦੋਨੋਂ ਹੱਥ ਪਾ ਕੇ। ਤੇ ਇੱਕ ਸਰਦਾਰ ਤਾਂ ਮੇਰੇ ਕੋਲ ਹੀ ਖੜਾ ਹੋ ਗਿਆ। ਦੂਜਾ ਮੁੰਡਾ ਸੀਗਾ, ਉਹਨੇ ਕੈਪ ਪਾਈ ਹੋਈ ਸੀਗੀ ਤੇ ਉਹ ਸੀਗਾ ਕੋਈ ਤੀਹ ਬੱਤੀ ਸਾਲ ਦਾ। ਤੇ ਉਹਨੂੰ ਕਹਿੰਦਾ ਕਿ ਤੂੰ ਜਾ ਕੇ ਨੀਚੇ ਸਾਰਾ ਭਰ ਲੈ ਸਮਾਨ। ਜਦ ਸਭ ਕੁਝ ਕਰਕੇ ਮੈਂ ਫਿਰ ਬੋਲ ਰਿਹਾ ਸੀਗਾ, ਕਹਿੰਦੇ ਫਿਰ ਗੋਲੀ ਮਾਰ ਦਾਂਗੇ ਅਗਰ ਜ਼ਿਆਦਾ ਬੋਲਿਆ ਤਾਂ, ਚੁੱਪਚਾਪ ਬਹਿ ਜਾ।
ਕਿਹਾ ਕਿ ਗੋਲੀ ਮਾਰ ਦਾਂਗੇ, ਅਸਲਾ ਸੀ ਉਹਨਾਂ ਕੋਲ, ਪਿਸਤੌਲ ਸੀ, ਕੋਈ ਰਿਵਾਲਵਰ?
ਪਿੱਠੂ ਬੈਗ ਸੀਗਾ, ਹੁਣ ਪਤਾ ਨਹੀਂ ਸੀਗਾ ਕਿ ਨਹੀਂ ਸੀਗਾ। ਸਰਦਾਰ ਦੇ ਥੋੜਾ ਜਿਹਾ ਐ ਫੇਸ ਅੱਧਾ ਦਾ ਸੀਗਾ ਤੇ ਪੱਗ ਪਾਈ ਹੋਈ ਸੀ, ਪੂਰੀ ਟਾਈਟ ਜੀ ਪੱਗ ਪਾਈ ਹੋਈ ਸੀਗੀ ਬਲੈਕ ਕਲਰ ਦੀ, ਬਲੈਕ ਕਲਰ ਦੀ ਟੀ-ਸ਼ਰਟ, ਬਲੈਕ ਕਲਰ ਦੀ ਪੈਂਟ। ਜੋ ਦੂਜਾ ਮੁੰਡਾ ਸੀਗਾ, ਉਹਨੇ ਚੈੱਕਦਾਰ ਸ਼ਰਟ ਪਾਈ ਹੋਈ ਸੀਗੀ ਤੇ ਕਾਲੀ ਪੈਂਟ ਸੀਗੀ ਤੇ ਟੋਪੀ ਪਾਈ ਸੀ ਗ੍ਰੇ ਜਿਹੇ ਕਲਰ ਦੀ।
ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਨੇ ਕਿ ਕੋਈ ਘਰ ਦਾ ਪੇਤੀ ਤਾਂ ਨਹੀਂ ਲੰਕਾ ਢਾਹ।
ਨਾ ਨਾ, ਕੈਮਰੇ ਲੱਗੇ ਹੋਏ ਆ। ਮੈਨੂੰ ਪੁੱਛਦੇ ਡੀਵੀਆਰ ਕਿੱਥੇ ਆ? ਮੈਂ ਕਿਹਾ ਮੈਂ ਤਾਂ ਕਦੇ ਕਦੇ ਆਉਣਾ ਦੁਕਾਨ ਤੇ, ਮੈਨੂੰ ਨਹੀਂ ਪਤਾ, ਬੇਟੇ ਨੂੰ ਪਤਾ ਹੈ। ਉਹ ਜਦ ਉਹਨਾਂ ਨੇ ਲੋਕਰ ਖੋਲਿਆ, ਖੁੱਲਾ ਸੀਗਾ ਲੋਕਰ, ਬਾਕੀ ਡਿਸਪਲੇ ਸੀ, ਬਾਕੀ ਮਾਲ ਦੁਕਾਨ 'ਚ ਪਿਆ ਸੀਗਾ ਅੰਦਰ ਲੋਕਰ 'ਚ, ਉੱਪਰ ਡੀਵੀਆਰ ਪਈ ਸੀਗੀ, ਉਹ ਉਹ ਵੀ ਨਾਲ ਪੁੱਟ ਕੇ ਲੈ ਗਏ। ਡਿਸਪਲੇ 'ਚ ਨਾ ਚਾਂਦੀ ਪਈ ਸੀਗੀ ਕਾਫੀ, ਸਾਵਣ ਦਾ ਮਹੀਨਾ ਸ਼ੁਰੂ ਹੋਇਆ, ਪਾਇਲਾਂ ਵਗੈਰਾ ਸਭ ਭਾਰੀ ਭਾਰੀਆਂ, ਉਹ ਦਸ ਪੰਦਰਾਂ ਕਿਲੋ ਚਾਂਦੀ ਹੋਣੀ ਹੈ, ਚੇਨਾਂ ਸੀਗੀਆਂ, ਪੈਂਡੈਂਟ ਸੀਗੇ, ਉਹ ਵੀ ਨਾਲ ਪਾ ਕੇ ਲੈ ਗਏ।
ਡੇਰਾਬੱਸੀ ਦੇ ਢਕੋਲੀ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੋਂ ਦਿਨ ਦਿਹਾੜੇ ਵੱਡੀ ਲੁੱਟ ਹੋਈ ਆ, ਜਿਸ ਦੇ ਵਿੱਚ ਦੋ ਕਿਲੋ ਸੋਨਾ ਤੇ ਵੀਹ ਕਿਲੋ ਚਾਂਦੀ ਲੁੱਟਿਆ ਗਿਆ। ਤਾਂ ਉਸ ਦੁਕਾਨ ਦੇ ਮਾਲਕ ਸਾਡੇ ਨਾਲ ਨੇ। ਇਹਨਾਂ ਨੂੰ ਬੰਦਕ ਬਣਾਇਆ ਗਿਆ, ਰੱਸੀ ਦੇ ਨਾਲ ਬੰਨ੍ਹ ਦਿੱਤਾ ਸੀ। ਤਾਂ ਉਸ ਤੋਂ ਬਾਅਦ ਜਿਹੜਾ ਦੁਕਾਨ ਦੇ ਵਿੱਚੋਂ ਲੁੱਟ ਕੇ ਲੁਟੇਰੇ ਸੋਨਾ ਫਰਾਰ ਹੋ ਗਏ ਨੇ। ਹਸਪਤਾਲ ਦੇ ਵਿੱਚ ਮੌਜੂਦ ਨੇ, ਤਾਂ ਇਹਨਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ, ਤਾਂ ਹਸਪਤਾਲ ਦੇ ਵਿੱਚੋਂ ਮੈਡੀਕਲ ਕਰਵਾਉਣ ਦੇ ਲਈ ਆਏ ਨੇ। ਗੱਲਬਾਤ ਕਰਦੇ ਆ। ਪਹਿਲਾਂ ਨਾਮ ਦੱਸੋ ਜੀ। ਨਾਮ?
ਸੁਰਿੰਦਰ ਕਵਾਤਰਾ।
ਕਿਵੇਂ ਲੁੱਟ ਦੀ ਘਟਨਾ ਕਿਵੇਂ ਵਾਪਰੀ, ਕਿਵੇਂ ਲੁਟੇਰੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੁਹਾਡੀ?
ਪਹਿਲੇ ਸਾਢੇ ਗਿਆਰਾਂ ਵਜੇ ਕੋਲ ਆਏ ਸੀਗੇ ਤੇ ਆ ਕੇ ਕਹਿੰਦੇ ਸੱਤਰ ਹਜ਼ਾਰ ਤੱਕ ਦੀ ਚੇਨ ਚਾਹੀਦੀ ਹੈ ਸਾਨੂੰ ਗੋਲਡ ਦੀ, ਜੋ ਡਿਸਪਲੇ 'ਚ ਪਈਆਂ ਸੀਗੀਆਂ ਮੈਂ ਦਿਖਾਤਾ। ਦੁਕਾਨ ਬੇਟੇ ਦੇ ਨਾਮ ਤੇ ਹੀ ਹੈ, ਬੇਟਾ ਡੀਲ ਕਰਦਾ ਵੈਸੇ, ਮੈਂ ਨਾਲ ਬੈਠਦਾ ਉਸ ਤੇ। ਤੇ ਮੈਂ ਦਿਖਾਈਆਂ, ਕਹਿੰਦੇ ਡਿਜ਼ਾਈਨ ਪਸੰਦ ਨਹੀਂ ਆਇਆ, ਕੋਈ ਹੋਰ ਦਿਖਾ ਦਿਓ, ਸੇਮ ਹੈ। ਮੈंने ਕਿਹਾ ਫਿਰ ਤੁਸੀਂ ਚਾਰ ਵਜੇ ਤੋਂ ਬਾਅਦ ਆ ਜਾਣਾ, ਬੇਟਾ ਵੀ ਤਦ ਤੱਕ ਆ ਜਾਏਗਾ। ਇੱਕ ਉਹਨਾਂ ਨੂੰ ਇਹ ਲੱਗਿਆ ਕਿ ਬੇਟਾ ਹੈ ਨਹੀਂ, ਫਿਰ ਉਹ ਚਲੇ ਗਏ। ਫਿਰ ਨਾ ਪੌਣਾ ਘੰਟਾ ਹੋਇਆ, ਸਾਢੇ ਬਾਰਾਂ ਵਜੇ ਉਹ ਫਿਰ ਆ ਗਏ।
ਮੈਂ ਲੋਕ ਕੀਤਾ ਹੋਇਆ ਸੀਗਾ ਦਰਵਾਜ਼ਾ, ਮੈਂ ਦਰਵਾਜ਼ੇ ਕੋਲ ਚਲਾ ਗਿਆ। ਕੋਈ ਪਤਾ ਨਹੀਂ ਕਿਉਂ ਮੇਰੇ ਡਾਊਟ ਆਇਆ ਤੇ ਮੈਂ ਕਿਹਾ ਇੱਥੇ ਹੀ ਗੱਲ ਕਰਕੇ ਭੇਜ ਦਾਂਗਾ ਇਹਨਾਂ ਨੂੰ ਜਾਂ ਮੈਂ ਬਾਹਰ ਭੱਜ ਜਾਵਾਂਗਾ ਅਗਰ ਕੁਝ ਹੋਇਆ ਤਾਂ। ਤੇ ਉਹ ਜਿਵੇਂ ਮੈਂ ਲੋਕ ਖੋਲਿਆ, ਉਹਨਾਂ ਨੇ ਧੱਕਾ ਪਾ ਲਿਆ ਮੈਨੂੰ, ਅੰਦਰ ਹੀ ਘੇਰ ਲਿਆ। ਇੱਕ ਨੇ ਤਾਂ ਗਰਦਨ ਪਕੜ ਲਈ, ਪੂਰਾ ਦਬੋਚ ਲਿਆ ਇਸ ਨਾਲ ਐਦਾਂ, ਮੇਰਾ ਸਾਹ ਨਾ ਵੀ ਬੰਦ ਹੋ ਗਿਆ ਸੀ। ਦੂਸਰੇ ਨੇ ਬਾਜੂ ਪਕੜ ਲਈ। ਫਿਰ ਮੈਂ ਕਿਹਾ ਮੈਨੂੰ ਸਾਹ ਨਹੀਂ ਆ ਰਿਹਾ। ਫਿਰ ਥੋੜਾ ਢਿੱਲਾ ਕਰਕੇ ਬਾਜੂ ਪਕੜ ਕੇ ਉੱਪਰ ਹੀ ਲੈ ਗਏ। ਉੱਪਰ ਫਿਰ ਬੰਨਤਾ ਉਹਨਾਂ ਨੇ ਕੁਰਸੀ ਦੇ ਨਾਲ ਮੈਨੂੰ, ਰੱਸੇ ਦੇ ਨਾਲ ਦੋਨੋਂ ਹੱਥ ਪਾ ਕੇ। ਤੇ ਇੱਕ ਸਰਦਾਰ ਤਾਂ ਮੇਰੇ ਕੋਲ ਹੀ ਖੜਾ ਹੋ ਗਿਆ, ਪੈਂਤੀ ਚਾਲੀ ਸਾਲ ਦਾ ਹੋਏਗਾ। ਤੇ ਜੋ ਦੂਜਾ ਮੁੰਡਾ ਸੀਗਾ, ਉਹਨੇ ਕੈਪ ਪਾਈ ਹੋਈ ਸੀਗੀ ਤੇ ਉਹ ਸੀਗਾ ਕੋਈ ਤੀਹ ਬੱਤੀ ਸਾਲ ਦਾ। ਤੇ ਉਹਨੂੰ ਕਹਿੰਦਾ ਕਿ ਤੂੰ ਜਾ ਕੇ ਨੀਚੇ ਸਾਰਾ ਭਰ ਲੈ ਸਮਾਨ। ਫਿਰ ਉਹ ਨੀਚੇ ਚੱਲਣ ਲੱਗਿਆ। ਫਿਰ ਮੈਂ ਦੂਸਰਾ ਕਹਿੰਦਾ ਉਹਨੂੰ ਵੀ ਇਹਨਾਂ ਦੇ ਮੂੰਹ ਵੀ ਬੰਦ ਹੈ ਤੇ ਅੱਖਾਂ ਵੀ ਬੰਦ ਹੈ। ਮੈਂ ਕਿਹਾ ਜਦ ਮੈਂ ਤੁਹਾਨੂੰ ਕਸਮ ਖਾਂਦਿਆ, ਮੈਂ ਕੁਝ ਨਹੀਂ ਕਹਿ ਰਿਹਾ ਤੁਹਾਨੂੰ, ਤਾਂ ਫਿਰ ਤੁਸੀਂ ਕਿਉਂ ਬੰਦ ਹੋ, ਰਹਿਣ ਦੇ ਯਾਰ। ਉਹ ਫਿਰ ਨਹੀਂ ਬੰਨਿਆ। ਫਿਰ ਉਹਨਾਂ ਨੇ ਉਹ ਮੇਰੇ ਕੋਲ ਖੜਾ ਰਿਹਾ, ਫਿਰ ਉਹ ਨੀਚੇ ਚਲਾ ਗਿਆ। ਫਿਰ ਉਹ ਜਦ ਸਭ ਕੁਝ ਕਰਕੇ ਮੈਂ ਫਿਰ ਬੋਲ ਰਿਹਾ ਸੀਗਾ, ਕਹਿੰਦੇ ਫਿਰ ਗੋਲੀ ਮਾਰ ਦਾਂਗੇ ਅਗਰ ਜ਼ਿਆਦਾ ਬੋਲਿਆ ਤਾਂ, ਚੁੱਪਚਾਪ ਬਹਿ ਜਾ।
ਕੀ ਜਦੋਂ ਉਹਨਾਂ ਨੇ ਕਿਹਾ ਕਿ ਗੋਲੀ ਮਾਰ ਦਾਂਗੇ, ਅਸਲਾ ਸੀ ਉਹਨਾਂ ਕੋਲ, ਪਿਸਤੌਲ ਸੀ, ਕੋਈ ਰਿਵਾਲਵਰ?
ਪਿੱਠੂ ਬੈਗ ਸੀਗਾ, ਹੁਣ ਪਤਾ ਨਹੀਂ ਸੀਗਾ ਕਿ ਨਹੀਂ ਸੀਗਾ, ਮੈਂ ਦੇਖਿਆ ਨਹੀਂ ਹੈ। ਹਾਂ, ਨਾ ਦੇਖਿਆ ਨਹੀਂ ਹੈ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਉਹਨਾਂ ਦੀ ਬੋਲੀ ਕਿਹੋ ਜਿਹੀ ਸੀ, ਪਛਾਣਦੇ ਉਹਨਾਂ ਦੇ ਚਿਹਰੇ?
ਥੋੜੀ ਬਹੁਤ ਪੰਜਾਬੀ ਬੋਲ ਰਹੇ ਸੀਗੇ। ਹਾਂ, ਮੈਂ ਪਛਾਣ ਲਾਂਗਾ, ਮੇਰੇ ਸਾਹਮਣੇ ਆਏ ਤਾਂ ਮੈਂ ਪਛਾਣ ਲਾਂਗਾ।
ਕਿਸ ਤਰ੍ਹਾਂ ਦਾ ਹੁਲੀਆ ਥੋੜਾ ਦੱਸੋ।
ਸਰਦਾਰ ਦੇ ਥੋੜਾ ਜਿਹਾ ਐ ਫੇਸ ਅੱਧਾ ਦਾ ਸੀਗਾ ਤੇ ਪੱਗ ਪਾਈ ਹੋਈ ਸੀ, ਪੂਰੀ ਟਾਈਟ ਜੀ ਪੱਗ ਪਾਈ ਹੋਈ ਸੀਗੀ ਬਲੈਕ ਕਲਰ ਦੀ, ਬਲੈਕ ਕਲਰ ਦੀ ਟੀ-ਸ਼ਰਟ, ਬਲੈਕ ਕਲਰ ਦੀ ਪੈਂਟ। ਜੋ ਦੂਜਾ ਮੁੰਡਾ ਸੀਗਾ, ਉਹਨੇ ਚੈੱਕਦਾਰ ਸ਼ਰਟ ਪਾਈ ਹੋਈ ਸੀਗੀ ਤੇ ਕਾਲੀ ਪੈਂਟ ਸੀਗੀ ਤੇ ਟੋਪੀ ਪਾਈ ਸੀ ਗ੍ਰੇ ਜਿਹੇ ਕਲਰ ਦੀ।
ਪਹਿਲਾਂ ਕਦੇ ਉਹਨਾਂ ਦੀ ਆਵਾਜ਼ ਆਪਣੀ ਦੁਕਾਨ ਤੇ ਜਾਂ ਫਿਰ ਪਹਿਲਾਂ ਕਦੇ ਦੁਕਾਨ ਦੇ ਨੇੜੇ ਘੁੰਮਦੇ ਦੇਖੇ ਨੇ?
ਮੈਂ ਨਹੀਂ ਦੇਖਿਆ, ਮੈਂ ਨਹੀਂ ਦੇਖਿਆ। ਉਹ ਪਹਿਲੇ ਜਦ ਆਏ ਨਾ ਚੇਨ ਪੁੱਛਣ ਲਈ, ਉਹ ਇੱਧਰ ਉੱਧਰ ਤਾਂ ਦੇਖ ਰਹੇ ਸੀਗੇ ਵੈਸੇ ਤਾਂ, ਉਹ ਫਿਰ ਦੇਖ ਕੇ ਚਲੇ ਗਏ। ਉਹ ਦੇਖ ਗਏ ਕਿ ਮੈਂ ਇਕੱਲਾ ਹੈਗਾ ਦੁਕਾਨ ਤੇ। ਫਿਰ ਉਸ ਤੋਂ ਬਾਅਦ ਫਿਰ ਸਾਢੇ ਬਾਰਾਂ ਵਜੇ ਆਏ ਤੇ ਬਾਰਾਂ ਬਿਆਲੀ ਤੇ ਨਿਕਲ ਗਏ ਫਿਰ।
ਕੀ ਕੋਈ ਰੇਕੀ ਕੀਤੀ ਕਿ ਜਦੋਂ ਤੁਹਾਡਾ ਬੇਟਾ ਦੁਕਾਨ ਦੇ ਉੱਤੇ ਨਹੀਂ ਸੀ, ਤੁਸੀਂ ਇਕੱਲੇ ਸੀ, ਉਸ ਸਮੇਂ ਦੁਕਾਨ ਤੇ ਲੁੱਟ ਹੋਈ?
ਹਾਂ, ਬਸ ਉਹਨਾਂ ਨੇ ਦੇਖਿਆ ਹੋਣਾ, ਕਹਿੰਦੇ ਬੇ- ਬਈ ਵੀਰ ਕਿੱਥੇ ਹੈ, ਪਤਨੀ ਪਤਾ ਹੋਣਾ ਉਹਨਾਂ ਨੂੰ। ਮੈਂ ਕਿਹਾ ਉਹ ਤਾਂ ਮਨੀ ਮਾਜਰਾ ਗਿਆ ਵੀ ਠਹਿਰ ਕੇ ਆਏਗਾ। ਉਹ ਦੇਖ ਗਿਆ ਵੀ ਇਕੱਲੇ ਹੈਗੇ ਆ। ਪੰਜਾਬੀ ਬੋਲ ਰਹੇ ਸੀਗੇ ਆਪਸ 'ਚ, ਕਹਿੰਦੇ ਫਿਰ ਆਵਾਂਗੇ, ਫਿਰ ਆ ਗਏ ਫਿਰ।
ਹੁਣ ਤੱਕ ਕੋਈ ਪਤਾ ਚੱਲਿਆ ਵੀ ਕੌਣ ਸੀ ਜਾਂ ਕੋਈ ਸੁਰਾਗ ਹਾਲ ਤੱਕ?
ਪੁਲਿਸ ਡਿਪਾਰਟਮੈਂਟ ਸਾਰਾ ਉਸ ਵਕਤ ਹੀ ਥੋੜੀ ਦੇਰ 'ਚ ਹੀ, ਪੰਜ ਸੱਤ ਮਿੰਟਾਂ 'ਚ ਹੀ ਐਸਐਚਓ ਸਾਰੇ ਪੂਰੀ ਟੀਮ ਤੇ ਐਸਪੀ ਸਾਹਿਬ ਵੀ ਦੁਕਾਨ ਤੇ ਆਏ ਸੀਗੇ। ਤੇ ਉਹਨਾਂ ਨੇ ਕਿਹਾ ਤੁਸੀਂ ਚਿੰਤਾ ਨਾ ਕਰੋ। ਤੋ ਫਿਰ, ਅਹ, ਸੀ- ਮੇਰੇ ਖਿਆਲ ਸੀਆਈਏ ਵਾਲੇ ਵੀ ਆਏ ਸੀਗੇ, ਰਿਪੋਰਟਰ ਤਾਂ ਉਸੇ ਵਕਤ ਵੀ ਆ ਗਏ ਸੀਗੇ। ਫਿਰ ਮੈਂ ਦੁਪਹਿਰੇ ਜਾ ਕੇ ਥਾਣੇ ਬਿਆਨ ਦਿੱਤੇ ਸੀਗੇ। ਹੁਣ ਫਿਰ ਸਵੇਰੇ ਐਫ- ਉਹਨਾਂ ਨੇ ਐਫ ਆਈ ਆਰ ਲੈ ਲਈ ਹੈ। ਰਾਤੀ ਗਿਆਰਾਂ ਵਜੇ ਤੱਕ ਐਸਐਚਓ ਸਾਹਿਬ ਦੇ ਫੋਨ ਆਉਂਦੇ ਰਹੇ, ਫੋਟੋਆਂ ਭੇਜਦੇ ਰਹੇ ਮੈਨੂੰ।
ਹੁਣ ਤੱਕ ਕਿਵੇਂ ਤੁਸੀਂ ਤੰਦਰੁਸਤ ਹੋ? ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਬਸ ਇਹ ਕੋਨੀ ਤੇ ਲੱਗੀ ਸੀਗੀ, ਗਰਦਨ ਤੇ ਰੈਸ਼ਿਸ ਪਏ ਹੋਏ ਆ ਇੱਥੇ, ਤੇ ਇਹ ਦਰਦ ਹੁੰਦੀ ਆ ਮੋ- ਇੱਥੇ ਦੋਨੇ ਮੋਢਿਆਂ ਤੇ।
ਤੇ ਇਹ ਇਹ ਕੱਟ ਹੈਗਾ ਇੱਥੇ, ਤੇ ਇੱਥੇ ਟੰਗ ਤੇ ਸੋਜਿਸ਼ ਹੈਗੀ ਹੈ।
ਗਲਾ ਪੂਰਾ ਦਬਤਾ ਸੀ?
ਪੂਰਾ ਦਬਤਾ ਸੀਗਾ, ਸਾਹ ਆਉਣਾ ਬੰਦ ਹੋ ਗਿਆ ਸੀ। ਫਿਰ ਮੈਂ ਉਹਨਾਂ ਨੂੰ ਮੈਂ ਕਿਹਾ ਮੈਂ ਤੁਹਾਨੂੰ ਕੁਝ ਕਹਿ ਹੀ ਨਹੀਂ ਰਿਹਾ, ਗਲਾ ਤਾਂ ਛੋੜ ਦਿਓ ਮੇਰਾ। ਤਦ ਉਹਨਾਂ ਨੇ ਛੋੜਿਆ ਤਾਂ ਨਹੀਂ ਗਲਾ, ਲੇਕਿਨ ਐਵੇਂ ਇੱਕ ਨੇ ਗਲਾ ਪਕੜਿਆ ਹੋਇਆ, ਇੱਕ ਨੇ ਬਾਜੂ ਪਕੜੇ ਹੋਏ, ਉੱਪਰ ਜਾ ਕੇ ਫਿਰ ਬੰਨਿਆ ਉਹਨਾਂ ਨੇ ਮੈਨੂੰ।
ਤੁਹਾਡੇ ਬੇਟੇ ਕਹਿ ਰਹੇ ਸੀ ਕਿ ਢਾਈ ਕਰੋੜ ਦਾ ਨੁਕਸਾਨ ਹੋ ਗਿਆ। ਕੀ ਕਰਜ਼ਾ ਚੁੱਕ ਕੇ ਕਾਰੋਬਾਰ ਸ਼ੁਰੂ ਕੀਤਾ ਸੀ?
ਹਾਂ, ਦੋ ਮਿਹਨਤ ਕੀਤੀ ਸੀ ਕਿ ਥੋੜਾ ਬਹੁਤ ਲੋਨ ਲਿਆ ਸੀਗਾ, ਆਪਣੀ ਮਿਹਨਤ ਹੈ, ਦਸ ਸਾਲ ਤੋਂ ਮਿਹਨਤ ਕਰ ਰਿਹਾ ਸੀਗਾ ਬੇਟਾ। ਮੈਂ ਠੇਕੇਦਾਰੀ ਕਰਦਾ ਹੁੱਡਾ ਵਿੱਚ, ਹੁਣ ਪਿਛਲੇ ਸਾਲ ਤੋਂ ਮੈਂ ਦੁਕਾਨ ਤੇ ਹੀ ਬੈਠ ਰਿਹਾ ਸੀਗਾ, ਹਾਲੇ ਉੱਥੇ ਮੈਂ ਕਰ ਨਹੀਂ ਰਿਹਾ ਸੀਗਾ।
ਕਿੰਨੇ ਸਮੇਂ ਪਹਿਲਾਂ ਕਾਰੋਬਾਰ ਸ਼ੁਰੂ ਕੀਤਾ ਸੋਨੇ ਦਾ?
ਸੋਨੇ ਦਾ ਚਾਰ ਸਾਲ ਤੋਂ ਘਰ ਤੋਂ ਕਰ ਰਹੇ ਸੀਗੇ ਤੇ ਦੋ ਹਜ਼ਾਰ ਉੱਨੀ ਤੋਂ ਦੁਕਾਨ ਲਈ ਆਪਣੀ ਖਰੀਦੀ ਸੀਗੀ, ਤਦ ਤੋਂ ਕਰ ਰਹੇ। ਸਾਡੀ ਪਹਿਲੀ ਦੁਕਾਨ ਖੁੱਲੀ ਸੀਗੀ ਇੱਥੇ ਕੰਪਲੈਕਸ।
ਕਿਸੇ ਤੇ ਡਾਊਟ ਹੈ ਤੁਹਾਨੂੰ, ਕਿਸੇ ਤੇ ਸ਼ੱਕ ਹੈ ਕੋਈ ਵੀ ਕੋਈ ਭੇਤੀ ਹੋਵੇ? ਕਿਉਂਕਿ ਜਦੋਂ ਦੁਕਾਨ ਤੇ ਕੋਈ ਹੋਵੇ ਨਾ ਕੋਈ, ਤਾਂ ਇਸ ਦਮ ਲੁੱਟ ਹੋ ਜਾਣਾ, ਤਾਂ ਫਿਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਨੇ ਕਿ ਕੋਈ ਘਰ ਦਾ ਪੇਤੀ ਤਾਂ ਨਹੀਂ ਲੰਕਾ ਢਾਹ ਗਿਆ।
ਨਾ ਨਾ, ਕਿਸੇ ਤੇ ਕੋਈ ਸ਼ੱਕ ਨਹੀਂ ਹੈ, ਨਾ ਆਪਾਂ ਕੋਈ ਦੇਖਿਆ ਉਹਨਾਂ ਨੂੰ ਪਹਿਲੇ ਵੀ, ਕਦੇ ਨਹੀਂ ਦੇਖਿਆ ਉਹਨਾਂ ਨੂੰ ਪਹਿਲੇ।
ਇੱਕ ਚੀਜ਼ ਹੋਰ ਵੀ ਹੈ, ਮੈਂ ਦੇਖਿਆ ਵੀ ਸਾਰੀ ਮਾਰਕੀਟ ਆ ਉੱਥੇ, ਨਾਲ ਇੱਕ ਹਜ਼ਾਰ ਦੇ ਕਰੀਬ ਲੋਕ ਰਹਿੰਦੇ ਹੋਣਗੇ, ਕਿੱਡੀ ਵੱਡੀ ਬਿਲਡਿੰਗ ਹੈ, ਪੰਜ ਸੌ ਮੀਟਰ ਤੇ ਪੁਲ, ਸਾਢੇ ਪੰਜ ਸੌ ਫਲੈਟ, ਪੰਜ ਸੌ ਮੀਟਰ ਤੇ ਪੁਲਿਸ ਥਾਣਾ।
ਸਾਢੇ ਸਾਢੇ ਪੰਜ ਸੌ ਫਲੈਟ। ਹਾਂਜੀ ਹਾਂਜੀ ਹਾਂਜੀ, ਪਤਾ ਨਹੀਂ ਚੱਲਿਆ, ਉਹ ਦੇਖ ਲਿਆ ਮੌਕਾ ਉਹਨਾਂ ਨੇ ਨਾ ਪਹਿਲੇ ਤਦੇ ਆ ਕੇ ਚੇਨ ਵਗੈਰਾ ਦੇਖ ਕੇ ਚਲੇ ਗਏ ਵੀ ਆਸ-ਪਾਸ ਕੋਈ ਹੈ ਨਹੀਂ ਵੀ ਆਪਾਂ ਆ ਸਕਦੇ ਹਾਂ। ਨਾਲੇ ਮੈਂ ਇਕੱਲਾ ਬੈਠਾ ਸੀਗਾ ਤੇ ਸ਼ੀਸ਼ੇ ਦਾ ਦਰਵਾਜ਼ਾ ਹੈ, ਕੋਈ ਅੰਦਰ ਆ ਜਾਏ ਉਸ ਤੋਂ ਬਾਅਦ ਆਵਾਜ਼ ਤਾਂ ਬਾਹਰ ਜਾਂਦੀ ਨਹੀਂ ਹੈ। ਕੈਮਰੇ ਲੱਗੇ ਹੋਏ ਆ। ਮੈਨੂੰ ਪੁੱਛਦੇ ਡੀਵੀਆਰ ਕਿੱਥੇ ਹੈ, ਮੈਂ ਕਿਹਾ ਮੈਂ ਤਾਂ ਕਦੇ ਕਦੇ ਆਉਣਾ ਦੁਕਾਨ ਤੇ, ਮੈਨੂੰ ਨਹੀਂ ਪਤਾ, ਬੇਟੇ ਨੂੰ ਪਤਾ ਹੈ। ਉਹ ਜਦ ਉਹਨਾਂ ਨੇ ਲੋਕਰ ਖੋਲਿਆ, ਖੁੱਲਾ ਸੀਗਾ ਲੋਕਰ, ਬਾਕੀ ਡਿਸਪਲੇ ਸੀ, ਬਾਕੀ ਮਾਲ ਦੁਕਾਨ 'ਚ ਪਿਆ ਸੀਗਾ ਅੰਦਰ ਲੋਕਰ 'ਚ, ਉੱਪਰ ਡੀਵੀਆਰ ਪਈ ਸੀਗੀ, ਉਹ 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 ਵੀ ਨਾਲ ਪੁੱਟ ਕੇ ਲੈ ਗਏ।
ਕਿੰਨੇ ਕੁ ਮਿੰਟ ਵਿੱਚ ਸਾਰੀ ਘਟਨਾ ਨੂੰ ਅੰਜਾਮ ਦੇ?
ਬਾਰਾਂ ਮਿੰਟ, ਸਾਢੇ ਬਾਰਾਂ ਆਏ, ਬਾਰਾਂ ਬਿਆਲੀ ਤੇ ਚਲੇ ਗਏ।
ਬਾਰਾਂ ਮਿੰਟ। ਨਾਲ ਹੀ ਥੱਲੇ ਮਾਰਕੀਟ ਥੱਲੇ ਦੋ ਦੁਕਾਨਾਂ ਨੇ, ਪੂਰੀ ਮਾਰਕੀਟ ਆ। ਕੋਈ ਜਦੋਂ ਰੌਲਾ ਪਾਇਆ ਤਾਂ ਬਾਹਰ ਨਹੀਂ ਨਿਕਲੇ ਕੋਈ ਲੋਕ?
ਜਦ ਮੈਂ ਬਾਹਰ ਆਇਆ ਨਾ, ਇੱਕ ਤਾਂ ਹੱਥ ਖੋਲ ਲਿਆ, ਦੂਸਰਾ ਮੈਂ ਕੁਰਸੀ ਸਮੇਤ ਹੀ ਨੀਚੇ ਆ ਗਿਆ। ਫਿਰ ਨੀਚੇ ਰੋਲਾ ਪਾਇਆ, ਢਾਬੇ ਵਾਲੇ ਨੂੰ ਕਿਹਾ, ਫਿਰ ਉਹਨੇ ਚਾਕੂ ਨਾਲ ਮੇਰਾ ਹੱਥ ਰੱਸੀ ਕੱਟੀ। ਫਿਰ ਬੇਟੇ ਨੂੰ ਉਹਨਾਂ ਨੇ ਫੋਨ ਕੀਤਾ, ਮੈਂ ਪੁਲਿਸ ਨੂੰ ਕਰ ਰਿਹਾ ਸੀਗਾ, ਇਨ ਬਿਟਵੀਨ ਕਿਸੇ ਹੋਰ ਨੇ ਪੁਲਿਸ ਨੂੰ ਕਰਤਾ, ਫਿਰ ਪੰਜ ਮਿੰਟ ਚ ਪੁਲਿਸ ਆ ਗਈ ਸੀਗੀ।
ਤੁਹਾਡਾ ਮੋਬਾਈਲ ਵੀ ਫੜਨ ਦੀ ਕੋਸ਼ਿਸ਼ ਕੀਤੀ? ਮੋਬਾਈਲ ਤੁਹਾਡਾ ਕਿੱਥੇ ਸੀ?
ਮੋਬਾਈਲ ਤੇ ਕਾਊਂਟਰ ਤੇ ਪਿਆ ਸੀਗਾ, ਉਸ 'ਚ YouTube ਤੇ ਖਬਰਾਂ ਆ ਰਹੀਆਂ ਸੀਗੀਆਂ, ਉਹ ਮੈਂ ਖਬਰਾਂ ਦੇਖ ਰਿਹਾ ਸੀ, ਉਹ ਚੱਲਦਾ ਰਿਹਾ। ਜਦ ਮੈਂ ਨੀਚੇ ਆਇਆ ਤਾਂ ਵੀ ਚੱਲ ਰਿਹਾ ਸੀਗਾ।
ਤੇ ਜੂਰੀ ਖੁੱਲੀ ਸੀ ਜਿੱਥੇ ਗੋਲਡ ਪਿਆ ਸੀ ਸਰ?
ਹਾਂ, ਬਸ ਦਰਵਾਜ਼ਾ ਬੰਦ ਸੀਗਾ, ਵੈਸੇ ਖੁੱਲੀ ਸੀਗੀ, ਕਿਉਂਕਿ ਖੁੱਲੀ ਰੱਖਦੇ ਆ। ਇੱਕ ਵਾਰੀ ਦੁਕਾਨ ਤੇ ਆ ਗਏ ਆਪਾਂ, ਅੱਠ ਵਜੇ ਤੱਕ ਦੁਕਾਨ ਤੇ ਹੋਈਦਾ, ਦੁਪਹਿਰੇ ਦੋ ਤੋਂ ਚਾਰ ਲੰਚ ਕਰਨ ਜਾਈਦਾ ਬਸ।
ਡਿਸਪਲੇ ਤੇ ਵੀ ਕਈ ਵਾਰ ਇੰਜ ਹੁੰਦਾ, ਮੈਨੂੰ ਸੁਣਨ ਦੇ ਵਿੱਚ ਕਿ ਬਹੁਤ ਜ਼ਿਆਦਾ ਜਿਹੜੀ ਜੁਐਲਰੀ ਲਾਉਂਦੇ ਨੇ ਉਹ ਨਕਲੀ ਲਾਉਂਦੇ, ਤੁਹਾਡੀ ਅਸਲੀ ਕਿਉਂ ਲਾਈ ਹੋਈ ਸੀ?
ਸਾਰੀ ਅਸਲੀ ਸੀਗੀ। ਉਹ ਜੋ ਨਕਲੀ ਲਾਉਂਦੇ ਆ ਨਾ, ਉਹ ਬਾਹਰ ਜੋ ਸ਼ੀਸ਼ਾ ਹੁੰਦਾ ਹੈ ਉੱਤੇ ਨਕਲੀ ਲੱਗੀ ਹੁੰਦੀ ਹੈ, ਵੱਡੇ ਵੱਡੇ ਸੈੱਟ, ਅੰਦਰ ਓਰੀਜਨਲ ਹੀ ਹੁੰਦੀ ਹੈ, ਕਿਉਂਕਿ ਅੰਦਰ ਆਪਾਂ ਬੈਠੇ ਹੁੰਦੇ ਆ।
ਬਾਹਰ ਸ਼ੀਸ਼ੇ ਦਾ ਹੁੰਦਾ ਨਾ ਕਾਊਂਟਰ, ਜੋ ਬਾਹਰ ਲੋਕਾਂ ਨੂੰ ਨਜ਼ਰ ਆਏ, ਉਸ 'ਚ ਉਹ ਲੋ- ਦੂਸਰੀ ਲੱਗੀ ਹੁੰਦੀ ਹੈ, ਉਹ ਉੱਪਰ ਰੱਖਿਆ ਨਹੀਂ ਹੋਇਆ।
ਬੋਲੀ ਕਿਹੋ ਜਿਹੀ ਸੀ ਉਹਨਾਂ ਦੀ?
ਥੋੜੀ ਬਹੁਤ ਪੰਜਾਬੀ ਬੋਲ ਰਹੇ ਸੀਗੇ, ਥੋੜੀ ਬਹੁਤ ਹਿੰਦੀ ਵੀ ਬੋਲੀ। ਜਦ ਚੇਨ ਲੈਣ ਲਈ ਆਏ, ਫਿਰ ਆਪਾਂ ਪਤਾ ਨਹੀਂ ਆਫਿਸ ਚਲਦੇ ਆ, ਉਹ ਕਰਦੇ ਆ, ਫਿਰ ਆ ਜਾਵਾਂਗੇ, ਐਂ ਕਰਕੇ ਫਿਰ ਨਿਕਲ ਗਏ।
ਤੁਹਾਨੂੰ ਡਾਊਟ ਹੋਇਆ ਸੀ ਜਦੋਂ ਉਹ ਕਹਿੰਦੇ ਸੀ ਵੀ ਸੱਤਰ ਹਜ਼ਾਰ ਸਾਡਾ ਬਜਟ ਹੈ, ਸੱਤਰ ਹਜ਼ਾਰ ਦੀ ਹੀ ਚੈਨ ਸਾਨੂੰ?
ਉਸ ਵਕਤ ਉਸ ਵਕਤ ਨਹੀਂ ਡਾਊਟ ਹੋਇਆ ਸੀਗਾ। ਫਿਰ ਜਦ ਪਿੱਠੂ ਬੈਕ ਮੈਂ ਦੇਖਿਆ ਨਾ, ਉਹਨਾਂ ਦੀ ਸ਼ਕਲਾਂ ਦੇਖੀਆਂ ਵੀ ਜਦ ਜਾਣ ਲੱਗੇ, ਤਾਂ ਮੈਨੂੰ ਡਾਊਟ ਹੋਇਆ ਸੀਗਾ। ਫਿਰ ਬੇਟਾ ਦਾ ਫੋਨ ਵੀ ਆਇਆ, ਕਿਉਂਕਿ ਬੇਟੇ ਨੂੰ ਮੈਂ ਫੋਟੋ ਭੇਜਣਾ, ਫਿਰ ਉਹ ਤੋਂ ਰੇਟ ਭੇਜਦਾ ਹੈ। ਫਿਰ ਮੈਂ ਉਹਨਾਂ ਨੂੰ ਦੱਸਿਆ ਤੇ ਬੇਟੇ ਨੇ ਕਿਹਾ ਹੋਇਆ ਕਿ ਜਦ ਕੋਈ ਨਵਾਂ ਕਸਟਮਰ ਆਏ ਨਾ, ਤੁਸੀਂ ਸਮਾਨ ਦੀ ਫੋਟੋ ਖਿੱਚਣ ਦੇ ਬਹਾਨੇ ਉਹਨਾਂ ਦੀ ਫੋਟੋ ਲੈ ਲਿਆ ਕਰੋ ਕਸਟਮਰ ਦੀ। ਕੋਈ ਮੇਰੇ ਜਾਣ ਪਛਾਣ ਦੇ ਵੀ ਹੁੰਦੇ ਆ, ਨਹੀਂ ਵੀ ਹੁੰਦੇ, ਪਤਾ ਚੱਲ ਜਾਂਦਾ ਕੌਣ ਹੈ। ਮੈਂ ਫੋਟੋ ਲੈਣ ਦੀ ਕੋਸ਼ਿਸ਼ ਕੀਤੀ ਤੇ ਉਹ ਲੇਕਿਨ ਉਹ ਇੱਥੋਂ ਤੱਕ ਆਈ।
ਹੈਗੀ ਤੁਹਾਡੇ ਕੋਲ ਫੋਟੋ?
ਹਾਂ।
ਉਹ ਹੈਗੀ ਆ।
ਹਾਂ, ਉਹ ਡਰੈਸਾਂ ਨਜ਼ਰ ਆ ਰਹੀਆਂ ਬਸ, ਉਹ ਗਰਦਨ ਨਹੀਂ ਆਈ, ਉਹਨਾਂ ਦਾ ਮੂੰਹ ਨਹੀਂ ਆਇਆ।
ਇੱਕੋ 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 ਜਾਣੀ ਉਹੀ ਤਸਵੀਰ ਆ ਤੁਹਾਡੇ ਕੋਲ ਉਹਨਾਂ ਦੀ?
ਬਸ ਬਸ ਬਸ।
ਜਦੋਂ ਉਹਨਾਂ ਨੇ ਕਿਹਾ ਗੋਲੀ ਮਾਰ ਦਵਾਂਗੇ, ਮਨ ਚ ਕੀ ਕੀ ਚੱਲ ਰਿਹਾ ਸੀ? ਡਰ ਬਹਿ ਗਿਆ ਸੀ ਪੂਰਾ ਵੀ?
ਡਰ ਤਾਂ ਉਹ ਤੋਂ ਬੈਠਾ ਜਦ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੂੰਹ ਵੀ ਬੰਦ ਹੋ, ਪਰਨਾ ਕੱਢ ਲਿਆ ਉਹਨਾਂ ਨੇ ਤੇ ਅੱਖਾਂ ਤੇ ਪੱਟੀ ਵੀ ਬੰਦ ਹੋ। ਤਦ ਮੈਂ ਕਿਹਾ ਮੈਂ ਕਿਹਾ ਮੈਨੂੰ ਤਾਂ ਕੁਝ ਨਹੀਂ ਪਤਾ ਚੱਲੇਗਾ, ਚਾਹੇ ਇੱਥੇ ਖੜਾ ਹੈ, ਚਾਹੇ ਸਿਰ 'ਚ ਡਾਂਗ ਮਾਰਦੇ, ਕੁਝ ਵੀ ਕਰਦੇ, ਮੈਨੂੰ ਤਾਂ ਪਤਾ ਵੀ ਨਹੀਂ ਚੱਲੇਗਾ। ਫਿਰ ਮੈਂ ਕਿਹਾ, ਵਾਹਿਗੁਰੂ ਦੀ ਸਹੁੰ ਖਾਨਾ, ਮੈਂ ਤੁਹਾਨੂੰ ਕੁਝ ਨਹੀਂ ਕਵਾਂਗਾ, ਮੈਂ ਬੈਠਾ ਇੱਥੇ, ਤੁਸੀਂ ਜੋ ਮਰਜ਼ੀ ਕਰਨਾ ਕਰ ਲਓ। ਲੇਕਿਨ ਮੈਂ ਕਿਹਾ ਦਸ ਸਾਲ ਬੱਚਾ ਕਮਾ ਰਿਹਾ, ਇਤਨੀ ਮਿਹਨਤ ਕਰ ਰਿਹਾ ਹੈ, ਤੁਸੀਂ ਪਲੀਜ਼ ਥੋੜਾ ਬਹੁਤ ਤਾਂ ਸਮਾਨ ਛੱਡ ਦੇਣਾ, ਥੋੜਾ ਬਹੁਤ ਤੁਸੀਂ ਲੈ ਜਾਣਾ, ਥੋੜਾ ਬਹੁਤ ਸਾਡੇ ਲਈ ਛੱਡ ਦੇਣਾ। ਬਹੁਤ ਮਿਹਨਤ ਦਾ ਪੈਸਾ ਹੈਗਾ, ਕੋਈ ਐਦਾਂ ਦਾ ਪੈਸਾ ਨਹੀਂ ਹੈ।
ਇਹ ਵੀ ਗੱਲ ਕਹਿਣੀ ਬਹੁਤ ਵੱਡੀ ਵੱਡੀ ਗੱਲ ਹੁੰਦੀ ਹੈ ਵੀ ਸਾਡਾ ਥੋੜਾ ਸਮਾਨ ਛੱਡ, ਥੋੜਾ ਤੁਸੀਂ ਲੈ ਜਾਓ।
ਹਾਂ, ਥੋ ਮੈਂ ਕਿਹਾ ਮੈਂ ਕਿਹਾ ਥੋੜਾ ਲੈ ਜਾਓ, ਥੋੜਾ ਸਾਡੇ ਲਈ ਛੱਡ ਦਿਓ, ਕਿਉਂਕਿ ਬਹੁਤ ਮਿਹਨਤ ਦਾ ਪੈਸਾ ਹੈ। ਬੇਟਾ ਦਸ ਸਾਲ ਤੋਂ ਮਿਹਨਤ ਕਰ ਰਿਹਾ ਇਸ ਕੰਮ ਤੇ, ਲੋਕਾਂ ਦੇ ਘਰਾਂ ਘਰਾਂ ਜਾ ਕੇ ਸਮਾਨ ਦਿਖਾਉਂਦਾ ਬਾਈ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ, ਕੁਝ ਕਹਿਣਾ?
ਨਹੀਂ, ਉਹ ਤਾਂ ਪੂਰੀ ਕੋਆਪਰੇਟ ਕਰ ਰਹੇ ਹੈ, ਪੁਲਿਸ ਪੂਰੀ ਕੋਆਪਰੇਟ ਕਰ ਰਹੇ ਹੈ, ਚਾਹੇ ਐਸਪੀ ਸਾਹਿਬ ਹੈ, ਚਾਹੇ ਐਸਓ ਸਾਹਿਬ ਹੈ, ਐਸਐਚਓ ਸਾਹਿਬ ਹੈ। ਉਹ ਫੋਟੋ ਵੀ ਭੇਜ ਰਹੇ ਹੈ, ਇਹਨਾਂ ਚੋਂ ਦੇਖ ਲਓ, ਇਹਨਾਂ ਚੋਂ ਦੇਖ ਲਓ। ਉਹ ਤਾਂ ਪੂਰਾ ਕੋਆਪਰੇਟ ਕਰ ਰਹੇ ਹੈ।
ਬੇਟਾ ਕਹਿ ਰਿਹਾ ਸੀ ਕਿ ਪੂਰੀ ਜ਼ਿੰਦਗੀ ਦੀ ਕਮਾਈ ਸੀ, ਬਹੁਤ ਔਖੇ ਔਖੇ ਜੋੜੇ ਸੀ ਪੈਸੇ।
ਹਾਂ ਹਾਂ, ਪਹਿਲੇ ਮਿਸਿਸ ਟੀਚਰ ਸੀਗੇ ਸਕੂਲ 'ਚ, ਉਹ ਰਿਟਾਇਰਮੈਂਟ ਲਈ ਬੱਚਿਆਂ ਦੇ ਵਿਆਹ ਕੀਤੇ। ਮੈਂ ਠੇਕੇਦਾਰੀ ਕਰਦਾ ਸੀ, ਸਾਲ ਤੋਂ ਜਾ ਨਹੀਂ ਰਿਹਾ। ਮੈਂ ਕਿਹਾ ਚਲੋ ਬੇਟਾ ਇਕੱਲਾ ਹੈ, ਕਿਉਂਕਿ ਘਰ ਬੇਟੇ ਦੇ ਵੀ ਬੇਟੀ ਹੋਈ ਤਾਂ ਉਹ ਆ ਨਹੀਂ ਸਕਦੀ ਸੀ ਦੁਕਾਨ ਤੇ। ਫਿਰ ਮੈਂ ਦੁਕਾਨ ਤੇ ਬ- ਨਾਲ ਬੈਠਣਾ ਸ਼ੁਰੂ ਕਰਤਾ।
ਉਹ ਰਿਟਾਇਰਮੈਂਟ ਵਾਲਾ ਪੈਸਾ ਵੀ ਚਲਾਇਆ?
ਅਬ ਰਿਟਾਇਰਮੈਂਟ ਮਿਸਿਸ ਨੂੰ ਮਿਲਿਆ ਸੀ ਏਪੀਐਫ ਦਾ ਪੈਸਾ, ਉਹ ਵਿੱਚ ਵਿੱਚ ਹੀ ਲਾਤਾ ਸੀ, ਹਾਂ, ਸਾਰਾ।
ਉਹ ਵੀ ਚਲਾ। ਪਹਿਲਾਂ ਕਦੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਹੁਣ ਤੱਕ ਦੇ?
ਨਾ ਨਾ, ਕਦੇ ਵੀ ਨਹੀਂ, ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ। ਆਪਣਾ ਨੋਰਮਲ ਛੇ ਸਾਲ ਤੋਂ ਬੈਠੇ ਆ ਆਰਾਮ ਨਾਲ, ਕੋਈ ਦਿਮਾਗ 'ਚ ਨਹੀਂ ਆਈ ਏਦਾਂ ਦੀ ਗੱਲ। ਬੇਟਾ
ਪੈਸਾ ਬੜਾ ਔਖਾ ਮਿਹਨਤ ਦੇ ਨਾਲ ਜੋੜਿਆ।
ਪੈਸਾ ਬਹੁਤ ਮਿਹਨਤ ਦਾ ਪੈਸਾ ਹੈ, ਬਹੁਤ ਮਿਹਨਤ ਦਾ ਪੈਸਾ ਹੈ। ਇੱਕ ਮਿਲੀਗ੍ਰਾਮ ਤੱਕ ਨਹੀਂ ਛੱਡ ਗਏ ਸਾਲੇ, ਸਾਰਾ ਲੈ ਗਏ। ਚਾਂਦੀ ਵੀ ਜਾਂਦੇ ਜਾਂਦੇ ਸਾਰੇ ਬਿਲਕੁਲ ਲੋਕਰ ਇਹ ਅੰਦਰ ਉਹ ਚਾਂ- ਜਾਂਦੇ ਡਿਸਪਲੇ 'ਚ ਨਾ ਚਾਂਦੀ ਪਈ ਸੀਗੀ ਕਾਫੀ। ਸਾਵਣ ਦਾ ਮਹੀਨਾ ਸ਼ੁਰੂ ਹੋਇਆ, ਪਾਇਲਾਂ ਵਗੈਰਾ ਸਭ ਭਾਰੀ ਭਾਰੀਆਂ, ਉਹ ਦਸ ਪੰਦਰਾਂ ਕਿਲੋ ਚਾਂਦੀ ਹੋਣੀ ਹੈ। ਚੇਨਾਂ ਸੀਗੀਆਂ, ਪੈਂਡੈਂਟ ਸੀਗੇ, ਉਹ ਵੀ ਨਾਲ ਪਾ ਕੇ ਲੈ ਗਏ।
ਇੱਕ ਚੀਜ਼ ਹੋਰ ਸੁਣੋ, ਜਿਸ ਤਰ੍ਹਾਂ ਰੱਸੀ ਦੇ ਨਾਲ ਤੁਹਾਨੂੰ ਕੁਰਸੀ ਤੇ ਬੰਨਿਆ, ਕੀ ਰੱਸੀ ਉਹਨਾਂ ਦੇ ਕੋਲ ਹੀ ਸੀ? ਬੈਗ ਦੇ ਵਿੱਚ ਹੋਰ ਕਿਹੜਾ ਕਿਹੜਾ ਸਮਾਨ?
ਇੱਕ ਜੇਬ ਚੋਂ ਇਧਰੋਂ ਕੱਢੀ, ਇੱਕ ਅੰਦਰੋਂ ਜੇਬਾਂ ਚੋਂ ਕੱਢੀ ਉਹਨਾਂ ਨੇ। ਨਾਲਾ ਨਹੀਂ ਹੁੰਦਾ ਜਦ ਪਜਾਮਾ ਬੰਨ੍ਹਦੇ ਆ, ਉਹ ਵਾਲੀ ਰੱਸੀ ਸੀਗੀ। ਦੋਨੋਂ ਹੱਥ ਹੈ ਬੰਨ ਕੇ, ਦੋਨੋਂ ਬੰਨਤੇ। ਫਿਰ ਜਿਵੇਂ ਕੋਈ ਥੋੜਾ ਬਹੁਤ ਨਜ਼ਰ ਆਉਂਦੀ ਸੀ ਕਿ ਮੈਂ ਕੋਸ਼ਿਸ਼ ਕਰਦਾ ਸੀਗਾ ਰੱਸੀ ਖੁੱਲ ਜਾਏ, ਲੇਕਿਨ ਖੁੱਲ ਵੀ ਜਾਂਦੀ, ਹਲਕੀ ਜੀ ਖੋਲ ਲਈ ਸੀਗੀ, ਮੈਂ ਫਿਰ ਹੱਥ ਰੱਖ ਲੈਂਦਾ ਸੀਗਾ। ਫਿਰ ਜਦੋਂ ਚਲੇ ਗਏ ਤਾਂ ਥੋੜਾ ਈਜ਼ੀ ਹੋ ਗਿਆ। ਵਿਦ ਇਨ ਵਿਦ ਇਨ ਮਿੰਟਸ ਮੈਂ ਇੱਕ ਹੱਥ ਤਾਂ ਬਣਿਆ ਹੋਇਆ ਸੀਗਾ, ਕੁਰਸੀ ਨਾਲ ਸੀਗੀ, ਮੈਂ ਕੁਰਸੀ ਮੋਢੇ ਤੇ ਰੱਖੀ, ਮੈਂ ਨੀਚੇ ਦੌੜ ਆਇਆ, ਫਿਰ ਰੋਲਾ ਪਾਇਆ ਮੈंने। ਤੇ ਫਿਰ ਲੇਕਿਨ ਜਦ ਤੱਕ ਤੋਂ ਨੀਚੇ ਵਾਲੇ ਨੇ ਕਿਹਾ, ਮੁੰਡਾ ਪ੍ਰੈਸ ਕਰ ਰਿਹਾ ਸੀਗਾ, ਡਰਾਈਕਲੀਨ ਦੀ ਦੁਕਾਨ ਹੈ, ਉਹ ਕਹਿੰਦਾ ਮੈਂ ਦੇਖਿਆ ਤਾਂ ਸਹੀ ਉਹਨਾਂ ਨੇ ਰੁਮਾਲ ਬੰਨੇ ਹੋਏ, ਉਹ ਵੀ ਰੁਮਾਲ ਮੇਰੇ ਸਾਹਮਣੇ ਬੰਨੇ ਸੀ ਉਹਨਾਂ ਨੇ।
ਤੁਹਾਡੇ ਸਾਹਮਣੇ?
ਹਾਂ, ਮੇਰੇ ਸਾਹਮਣੇ ਜੇਬਾਂ ਤੋਂ ਕੱਢ ਕੇ ਪਾ ਕੇ ਤੇ ਗਲਵਜ਼ ਪਾ ਕੇ।
ਜਾਣੀ ਤੁਸੀਂ ਉਹਨਾਂ ਦੇ ਉਹਨਾਂ ਦੇ ਚਿਹਰੇ ਪਛਾਣਦੇ ਹੋ? ਹਾਂ,
ਬਿਲਕੁਲ ਪਹਿਚਾਨ, ਹਾਂ, ਦੋ ਵਾਰੀ ਆਏ ਹੈ, ਪਛਾਣ ਲਾਂਗਾ।
ਗਿਆਰਾਂ ਬਾਰਾਂ ਮਿੰਟ ਦੇ ਵਿੱਚ ਕੋਈ ਵੀ ਗਾਹਕ ਨਹੀਂ ਆਇਆ?
ਨਾ, ਨਹੀਂ ਆਇਆ, ਕੋਈ ਨਹੀਂ ਆਇਆ ਬਾਈ ਚਾਂਸ।
ਬਾਹਰ ਵੀ ਕੋਈ ਹਲਚਲ ਜਮਾ ਨਹੀਂ ਸੀ ਸਵੇਰ ਦਾ ਸਮਾਂ ਹੁੰਦਾ?
ਨਾ, ਸਵੇਰ ਦਾ ਸਮਾਂ ਹੋਣ ਕਰਕੇ। ਸ਼ਾਮ ਨੂੰ ਟਿਊਸ਼ਨਾਂ ਹੁੰਦੀਆਂ, ਲੋਕ ਵੀ ਆਉਂਦੇ ਆ, ਬੱਚੇ ਵੀ ਕ੍ਰੋਸ ਕਰਦੇ ਆ ਸੀੜੀਆਂ ਤੋਂ, ਬਾਈ ਚਾਂਸ ਕੋਈ ਨਹੀਂ ਆਇਆ।
ਕਿੰਨੀ ਉਮਰ ਹੋ?
ਮੇਰੀ ਸੱਠ ਸਾਲ ਹੈ।
ਬਿਲਕੁਲ, ਇਸ ਸਮੇਂ ਸਾਡੇ ਨਾਲ ਉਸ ਅ, ਦੁਕਾਨ ਦੇ ਮਾਲਕ ਸੁਨਿਆਰੇ ਨੇ ਜਿਹੜੇ ਸਾਡੇ ਨਾਲ ਮੌਜੂਦ ਸੀ, ਇਹਨਾਂ ਦੇ ਨਾਲ ਹੀ ਲੁੱਟ ਹੋਈ ਹੈ। ਦਿਨ ਦਿਹਾੜੇ ਲੁੱਟ ਹੋਣਾ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦਾ। ਮਿਹਨਤ ਦੀ ਕਮਾਈ ਸੀ, ਮਿਹਨਤ ਦੀ ਕਮਾਈ ਦੇ ਨਾਲ ਇਹ ਦੁਕਾਨ ਬਣਾਈ ਸੀ ਸੁਨਿਆਰੇ ਦੀ, ਪਰ ਲੁਟੇਰੇ ਆਉਂਦੇ ਨੇ ਜਿਨ੍ਹਾਂ ਦੇ ਚਿਹਰੇ ਢੱਕੇ ਹੋਏ ਸੀ, ਇਹਨਾਂ ਨੂੰ ਰੱਸੀ ਦੇ ਨਾਲ ਬੰਧਕ ਬਣਾਇਆ ਜਾਂਦਾ, ਕੁੱਟਮਾਰ ਵੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਕਿਹਾ ਜਾਂਦਾ ਕਿ ਜੇਕਰ ਤੁਸੀਂ ਰੌਲਾ ਪਾਓਗੇ ਤੁਹਾਨੂੰ ਗੋਲੀ ਮਾਰ ਦਿੱਤੀ ਜਾਵੇਗੀ। ਪਰ ਬਾਰਾਂ ਤੇਰਾਂ ਮਿੰਟ ਦੇ ਵਿੱਚ ਢਾਈ ਕਰੋੜ ਦੀ ਲੁੱਟ ਕਰਕੇ ਫਰਾਰ ਹੋ ਗਏ। ਹਾਲੇ ਤੱਕ ਪੁਲਿਸ ਨੂੰ ਉਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਮੋਟਰਸਾਈਕਲ ਤੇ ਆਏ ਸੀ, ਦਿਨ ਦਿਹਾੜੇ ਲੁੱਟ ਕੀਤੀ ਗਈ ਹੈ ਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਕਿ ਜਲਦ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Dhakoli, Derabassi.